ਜੀ, ਲੋਕਤੰਤਰ ਦਾ ਸਭ ਤੋਂ ਬੜਾ ਤਿਉਹਾਰ ਹੈਗਾ ਆਮ ਲੋਕ ਸਭਾ ਚੁਣਾਵ 2024, ਜਿਹਦੇ ਸੰਬੰਧ 'ਚ 1 ਜੂਨ ਨੂੰ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਵੋਟਾਂ ਪੈਣੀਆਂ ਹੈਗੀਆਂ ਤੇ ਡੀਸੀ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈਗੀ। ਜਿਹੜਾ ਆਪਣਾ ਵੋਟਰ ਦਾ VOTING right ਹੈਗਾ, ਉਹ ਸਭ ਤੋਂ ਬੜਾ ਰਾਈਟ ਵੀ ਹੈਗਾ, ਸਭ ਤੋਂ ਬੜੀ ਜ਼ਿੰਮੇਵਾਰੀ ਵੀ ਹੈਗੀ ਤੇ ਹਰ ਵੋਟਰ ਨੂੰ ਆਪਣੇ ਘਰ ਤੋਂ VOTING station ਤੱਕ, ਪੋਲਿੰਗ ਸਟੇਸ਼ਨ ਜਿਹੜਾ ਹੈਗਾ ਆਪਣਾ, ਉੱਥੋਂ ਤੱਕ ਲਿਆਉਣ ਵਾਸਤੇ ਡੀਸੀ ਸਾਹਿਬ ਨੇ ਕਿਸ ਤਰੀਕੇ ਦੀ ਫੈਸਿਲਿਟੀਜ਼ ਪ੍ਰੋਵਾਈਡ ਕਰਨੀ ਹੈਗੀ ਵੋਟਰਸ ਨੂੰ, ਕਿਸ ਤਰੀਕੇ ਦੇ ਅਰੇਂਜਮੈਂਟ, ਇੱਕ ਪੂਰਾ ਉਤਸਵਨੁਮਾ ਮਾਹੌਲ ਬਣਾਉਣ ਵਾਸਤੇ ਜਿਹੜਾ ਹੈਗਾ ਆ ਮਾਡਲ ਪੋਲਿੰਗ ਸਟੇਸ਼ਨ ਬਣਾਇਆ ਹੈਗਾ। ਇਸ ਤਰੀਕੇ ਦੇ ਪੂਰੇ ਜ਼ਿਲ੍ਹੇ 'ਚ 70 ਮਾਡਲ ਪੋਲਿੰਗ ਸਟੇਸ਼ਨ ਬਣਾਏ ਜਾ ਰਹੇ ਹੈਗੇ ਤੇ ਵੋਟਰ ਜਿਹੜਾ ਹੈਗਾ ਆਪਣਾ, ਉਹਨੂੰ ਆਪਣਾ ਮਕਸਦ ਹੈਗਾ ਜਿਹੜਾ, ਉਹ ਹੈਗਾ ਕਿ ਉਹਨੂੰ ਘਰ ਤੋਂ ਲਿਆ ਕੇ ਤੇ ਉਹਦਾ ਜਿਹੜਾ ਸਭ ਤੋਂ ਬੜਾ ਅਧਿਕਾਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੈਗੀ, ਉਹਨੂੰ ਐਕਸਰਸਾਈਜ਼ ਕਰਨ ਵਾਸਤੇ ਵੱਧ ਤੋਂ ਵੱਧ ਫੈਸਿਲਿਟੀ ਦਿੱਤੀ ਜਾ ਸਕੇ, ਸੋ that ਕਿ ਉਹ ਆਏ ਤੇ ਵੱਧ ਤੋਂ ਵੱਧ ਤਾਦਾਦ 'ਚ ਵੋਟ ਪਾਏ। ਆਪਣਾ ਇਸ ਵਾਰ ਦਾ ਟਾਰਗੇਟ ਹੈਗਾ ਕਿ 70% ਤੋਂ ਜ਼ਿਆਦਾ ਵੋਟਰ ਜਿਹੜੇ ਹੈਗੇ ਉਹ ਪੋਲਿੰਗ ਸਟੇਸ਼ਨਾਂ ਤੇ ਆਉਣ, ਆਪਣੇ VOTING right ਨੂੰ ਐਕਸਰਸਾਈਜ਼ ਕਰਨ ਤੇ ਉਹਦੇ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਇੱਕ ਪੁਖਤਾ ਇੰਤਜ਼ਾਮ ਵਾਸਤੇ ਕਮਿਟਡ ਹੈਗੀ ਤੇ ਪੁਖਤਾ ਇੰਤਜ਼ਾਮ ਦੇ ਨਾਲ ਨਾਲ ਉਹਨਾਂ ਨੂੰ ਫੈਸਿਲਿਟੇਟ ਕਰਨ ਵਾਸਤੇ ਕਮਿਟਡ ਹੈਗੀ। ਤੁਸੀਂ ਦੇਖ ਸਕਦੇ ਹੋ ਇੱਥੇ ਕਿਸ ਤਰੀਕੇ ਦਾ ਇੱਕ ਉਤਸਵਨੁਮਾ ਮਾਹੌਲ ਬਣਾਇਆ, ਜਿੱਦਾਂ ਡੀਸੀ ਮੈਡਮ ਕਹਿ ਰਹੇ ਹੈਗੇ ਕਿ ਛੁੱਟੀ ਵਾਲੇ ਦਿਨ ਇੱਦਾਂ ਨਾ ਲੱਗੇ ਕਿ ਆਪਾਂ ਕਿੱਥੇ ਵੋਟ ਪਾਉਣ ਜਾ ਰਹੇ ਹੈਗੇ ਤੇ ਆਪਣੀ ਛੁੱਟੀ ਖਰਾਬ ਹੋ ਰਹੀ ਹੈਗੀ, ਬਲਕਿ ਇੱਦਾਂ ਲੱਗੇ ਕਿ ਆਪਾਂ ਆਪਣਾ ਰਾਈਟ ਵੀ ਐਕਸਰਸਾਈਜ਼ ਕਰ ਰਹੇ ਹੈਗੇ, ਆਪਣੀ ਡਿਊਟੀ ਵੀ ਨਿਭਾ ਰਹੇ ਹੈਗੇ, ਐਟ the same time ਉਹਨੂੰ ਇੰਜੋਏ ਵੀ ਕਰ ਰਹੇ ਹੈਗੇ ਤੇ ਉਹ ਚੀਜ਼ ਮਾਹੌਲ ਪੈਦਾ ਕਰਨ ਵਾਸਤੇ ਜਿਹੜਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਨੇ ਐਫਰਟ ਕੀਤਾ ਹੈਗਾ, ਬਹੁਤ ਵਧਾਈ ਦਾ ਪਾਤਰ ਹੈਗਾ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ। ਅਸੀਂ ਉਹਨਾਂ ਦੇ ਨਾਲ ਮਿਲ ਕੇ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ, ਸਾਰੇ ਵੋਟਰ ਵਾਸਤੇ ਉਹਨੂੰ ਫੈਸਿਲਿਟੇਟ ਕਰਨ ਵਾਸਤੇ 100% ਕਮਿਟਡ ਹਾਂ ਤੇ ਮੈਨੂੰ ਉਮੀਦ ਹੈ ਕਿ ਇਸ ਵਾਰੀ ਹੁਸ਼ਿਆਰਪੁਰ ਜ਼ਿਲ੍ਹੇ ਦੇ VOTING percentage ਪੂਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਹੋਏਗਾ ਤੇ ਵੋਟਰ ਸਾਡੇ ਨਾਲ ਮਿਲ ਕੇ ਆਪਣੇ ਜਿਹੜੇ ਰਾਈਟ ਨੂੰ ਐਕਸਰਸਾਈਜ਼ ਕਰਨਗੇ। Thank you.